ਨਾਵਲ ਨਵਾਂ ਜਨਮ, ਭਾਗ ਸੋਲਾਂ। ਸਿੰਧੀਆਂ ਹਾਊਸ ਜਾਣਾ ਸੀ। ਅੰਮ੍ਰਿਤ ਦਾ ਘਰ ਕਨਾਟ ਪਲੇਸ ਸਿੰਧੀਆਂ ਹਾਊਸ ਦੇ ਪਿੱਛੇ ਸੀ। ਦਸਾਂ-ਪੰਦਰਾਂ ਮਿੰਟਾਂ ਵਿੱਚ ਮੈਂ ਸਿੰਧੀਆਂ ਹਾਊਸ ਪਹੁੰਚ ਗਿਆ। ਪਲ ਦੀ ਪਲ ਮੇਰੇ ਮਨ ਵਿੱਚ ਹਲਕਾ ਜਿਹਾ ਉਤਸ਼ਾਹ ਜਾਗਿਆ। ਅੰਮ੍ਰਿਤ ਨੂੰ ਮੈਂ ਮਿਲਾਂਗਾ ਤੇ ਉਸਦੇ ਨੇੜੇ ਹੋਵਾਂਗਾ। ਪਤਾ ਨਹੀਂ ਕੀ ਕਾਰਨ ਸੀ, ਅੰਮ੍ਰਿਤ ਮੈਨੂੰ ਮਨ ਹੀ ਮਨ ਵਿੱਚ ਬਹੁਤ ਪਿਆਰਾ ਲੱਗਦਾ ਸੀ। ਉਹ ਮੇਰੇ ਮਨ ਨੂੰ ਮੋਹੰਦਾ ਤੇ ਹਲਕਾ-ਹਲਕਾ ਧੂੰਹਦਾ ਸੀ। ਉਸਨੂੰ ਮਿਲ ਕੇ ਸਦਾ ਹੀ ਮੈਨੂੰ ਖੁਸ਼ੀ ਮਹਿਸੂਸ ਹੁੰਦੀ ਸੀ। ਮੈਂ ਉਹਨੂੰ ਮਿਲ ਕੇ ਆਪਣੇ ਆਪ ਨੂੰ ਵੱਡਾ-ਵੱਡਾ ਮਹਿਸੂਸ ਕਰਦਾ। ਉਹ ਵੀ ਆਖਦਾ ਹੁੰਦਾ ਸੀ ਕਿ ਮੈਂ ਬਹੁਤ ਵੱਡਾ ਹਾਂ ਤੇ ਗੁਣਾਂ ਨਾਲ ਭਰਪੂਰ ਹਾਂ। ਅਸਲ ਵਿੱਚ ਉਹ ਲੇਖਕ ਕਰਕੇ ਹੀ ਮੈਨੂੰ ਵੱਡਾ ਗਿਣਦਾ ਸੀ, ਹੋਰ ਕੋਈ ਕਾਰਨ ਨਹੀਂ ਸੀ। ਲੇਖਕ ਕਰਕੇ ਹੀ ਉਹਨੂੰ ਮੇਰੇ ਨਾਲ ਮੋਹ, ਪਿਆਰ ਜਾਂ ਹਿੱਤ ਸੀ। ਨਹੀਂ ਤਾਂ ਲੇਖਕ ਹੋਣ ਤੋਂ ਬਿਨਾਂ ਮੇਰੇ ਵਿੱਚ ਕਿਹੜਾ ਗੁਣ ਸੀ ਜੋ ਉਸਨੂੰ ਚੰਗਾ ਲੱਗ ਸਕਦਾ ਸੀ। ਸਿਰਫ਼ ਲੇਖਕ ਕਰਕੇ ਹੀ ਉਹ ਮੇਰੀ ਕਦਰ ਕਰਦਾ ਸੀ। ਕਈ ਵਾਰ ਉਹ ਆਖਦਾ ਹੁੰਦਾ ਕਿ ਮੈਂ ਸੱਚੇ ਅਰਥਾਂ ਵਿੱਚ ਇੱਕ ਪ੍ਰਤਿਭਾਸ਼ਾਲੀ ਲੇਖਕ ਹਾਂ। ਸੱਚਾ ਤੇ ਸੁਹਿਰਦ ਲੇਖਕ। ਉਹ ਇੱਥੋਂ ਤੱਕ ਵੀ ਕਹਿ ਦਿੰਦਾ ਹੁੰਦਾ ਕਿ ਜੇ ਪੰਜਾਬੀ ਵਿੱਚ ਮੁਸ਼ਕਲ ਨਾਲ ਕੋਈ ਛੇ ਹੀ ਲੇਖਕ ਚੁਣੇ ਜਾਣ, ਕੇਵਲ ਛੇ ਹੀ ਲੇਖਕ, ਤਾਂ ਉਹਨਾਂ ਕੇਵਲ ਛੇਆਂ ਵਿੱਚ ਹੀ ਇੱਕ ਮੈਂ ਆ ਜਾਂਦਾ ਹਾਂ। ਭਾਵੇਂ ਉਂਜ ਪੰਜਾਬੀ ਵਿੱਚ ਅੱਜ ਛੇ ਹਜ਼ਾਰ ਲੇਖਕ ਹਨ, ਪਰ ਲੇਖਕ ਕੇਵਲ ਛੇ ਹੀ ਹਨ ਤੇ ਇੱਕ ਉਹਨਾਂ ਵਿੱਚੋਂ ਮੈਂ ਹਾਂ। ਇਹ ਚੋਣ ਵੀ ਉਸਦੀ ਸਖ਼ਤ ਸੀ। ਇਹਨਾਂ ਛੇਆਂ ਲੇਖਕਾਂ ਵਿੱਚ ਉਹ ਇੱਕ-ਦੋ ਵੱਡੇ ਲੇਖਕਾਂ ਨੂੰ ਵੀ ਸ਼ਾਮਲ ਨਹੀਂ ਸੀ ਕਰਦਾ ਪਿਆ। ਇੱਕ ਉਸ ਲੇਖਕ ਨੂੰ ਵੀ ਜਿਸਦੀ ਮੇਰੇ ਆਪਣੇ ਦਿਲ ਵਿੱਚ ਬਹੁਤ ਹੀ ਵੱਡੀ ਥਾਂ ਸੀ ਤੇ ਜਿਸਨੇ ਆਪਣੀਆਂ ਲਿਖਤਾਂ ਰਾਹੀਂ ਸਾਡੀ ਬੋਲੀ ਦੇ ਸਾਹਿਤ ਵਿੱਚ ਇੱਕ ਨਵੀਂ ਰੂਹ ਪਾ ਦਿੱਤੀ। ਮੈਨੂੰ ਤਾਂ ਉਹ ਕਹਿੰਦਾ ਸੀ ਕਿ ਮੈਂ ਸੱਚਾ ਕਲਾਕਾਰ ਹਾਂ ਜੋ ਕਲਾ ਜਾਂ ਸਾਹਿਤ ਲਈ ਜਿਉਂਦਾ ਹਾਂ। ਮੈਂ ਸਹੀ ਅਰਥਾਂ ਵਿੱਚ ਲੇਖਕ ਹਾਂ। ਅੰਮ੍ਰਿਤ ਸਿੰਧੀਆਂ ਹਾਊਸ ਦੇ ਪਿੱਛੇ ਇੱਕ ਕੋਠੀ ਦੀ ਛੋਟੀ ਜਿਹੀ ਅਨੈਕਸੀ ਵਿੱਚ ਰਹਿੰਦਾ ਸੀ। ਇਹ ਅਨੈਕਸੀ ਛੋਟਾ ਜਿਹਾ ਇੱਕ ਬੰਗਲਾ ਹੀ ਲੱਗ ਰਹੀ ਸੀ। ਟਾਇਲਟ, ਬਾਥਰੂਮ, ਕਿਚਨ, ਸਟੋਰ, ਦੋ ਸੋਹਣੇ ਕਮਰੇ ਤੇ ਅੱਗੇ ਇੱਕ ਵਰਾਂਡਾ ਤੇ ਵਿਹੜਾ। ਵਿਹੜਾ ਵੱਡਾ ਨਹੀਂ ਸੀ, ਪਰ ਦਿਸਦਾ ਬਹੁਤ ਵੱਡਾ ਸੀ। ਘੁਟਨ ਮਹਿਸੂਸ ਨਹੀਂ ਹੁੰਦੀ ਸੀ। ਅੱਸੂ-ਕੱਤਕ ਦੀਆਂ ਸੋਹਲ ਹਵਾਵਾਂ ਵੀ ਵਿਹੜੇ ਵਿੱਚ ਆ ਜਾਂਦੀਆਂ ਸਨ ਤੇ ਪੋਹ-ਮਾਘ ਦੀ ਧੁੱਪ ਨਾਲ ਵੀ ਵਿਹੜਾ ਭਰਿਆ ਹੁੰਦਾ ਸੀ। ਨੁੱਕਰ-ਨੁੱਕਰ ਚਾਨਣ ਅਤੇ ਬਹਾਰ ਨਾਲ ਭਰੀ ਰਹਿੰਦੀ ਸੀ। ਬੂਹਾ ਇਸ ਅਨੈਕਸੀ ਦਾ ਪਿਛਲੇ ਪਾਸੇ ਕੋਲੋਂ ਲੰਘਦੀ ਸੜਕ ਉੱਤੇ ਖੁੱਲ੍ਹਦਾ ਸੀ, ਜੋ ਕੋਠੀਆਂ ਦੇ ਪਿਛਲੇ ਪਾਸੇ ਲੰਘਣ ਲਈ ਹੀ ਬਣੀ ਹੋਈ ਸੀ। ਇਸੇ ਪਾਸਿਓਂ ਹੋ ਕੇ ਅੰਮ੍ਰਿਤ ਆਪਣੇ ਘਰ ਵਿੱਚ ਆਉਂਦਾ ਸੀ। ਉਹਦਾ ਰਾਹ ਹੀ ਇਹ ਸੀ। ਕੋਠੀ ਦੇ ਅਗਲੇ ਹਿੱਸੇ ਵੱਲੋਂ ਉਹ ਘੱਟ ਹੀ ਕਦੇ ਆਉਂਦਾ ਸੀ। ਉਸਦੇ ਦੋਸਤ ਵੀ ਇਸੇ ਪਾਸਿਓਂ ਉਸਨੂੰ ਮਿਲਣ ਲਈ ਆਉਂਦੇ ਸਨ, ਪਿਛਲੇ ਬੂਹੇ ਵੱਲੋਂ ਹੀ। ਕੋਠੀ ਦੇ ਅਗਲੇ ਹਿੱਸੇ ਵਿੱਚ ਕੋਈ ਹੋਰ ਲੋਕ ਰਹਿ ਰਹੇ ਸਨ। ਆਮ ਕਰਕੇ ਅੰਮ੍ਰਿਤ ਦੇ ਘਰ ਦਾ ਬਾਹਰਲਾ ਬੂਹਾ ਬੰਦ ਹੀ ਰਹਿੰਦਾ ਸੀ। ਜਦੋਂ ਕੋਈ ਆਉਂਦਾ ਸੀ, ਉਦੋਂ ਹੀ ਅੰਮ੍ਰਿਤ ਉਸ ਲਈ ਆ ਕੇ ਬੂਹਾ ਖੋਲ੍ਹਦਾ ਹੁੰਦਾ ਸੀ। ਪਹਿਲਾਂ-ਪਹਿਲਾਂ ਬੂਹੇ ਉੱਤੇ ਕਾਲ ਬੈੱਲ ਨਹੀਂ ਹੁੰਦੀ ਸੀ ਤੇ ਨਾ ਹੀ ਨੇਮ ਪਲੇਟ ਸੀ। ਬੂਹੇ ਉੱਤੇ ਹੱਥ ਨਾਲ ਹੀ ਦਸਤਕ ਦੇਣੀ ਹੁੰਦੀ ਸੀ। ਪਰ ਹੁਣ ਕਾਲ ਬੈੱਲ ਦਾ ਬਟਨ ਇਸ ਕੰਮ ਲਈ ਹਾਜ਼ਰ ਸੀ। ਬੂਹੇ ਉੱਤੇ ਹੱਥ ਮਾਰਨਾ ਚੰਗਾ ਨਹੀਂ ਲੱਗਦਾ ਕੁਝ। ਨਿੱਕੀ ਜਿਹੀ ਨੇਮ ਪਲੇਟ ਵੀ ਬੂਹੇ ਨਾਲ ਲੱਗੀ ਰਹਿੰਦੀ ਸੀ। ਨੇਮ ਪਲੇਟ ਸੋਹਣੀ ਸੀ, ਸਾਦੀ ਅਤੇ ਲੱਕੜ ਦੀ। ਟਾਹਲੀ ਰੰਗੀ ਫੱਟੀ ਉੱਤੇ ਸਿਰਫ਼ ਕਾਲੇ ਰੰਗ ਵਿੱਚ ਉਸਦਾ ਨਾਂ ਹੀ ਲਿਖਿਆ ਹੋਇਆ ਸੀ। ਸਿਰਫ਼ ਤੇ ਸਿਰਫ਼ ਅੰਮ੍ਰਿਤ ਹੀ। ਐਮ ਏ ਉਮ ਏ ਨਹੀਂ ਸੀ ਨਾਲ, ਹਾਲਾਂਕਿ ਉਹ ਇੱਕ ਹੀ ਨਹੀਂ, ਤਿੰਨ ਮਜ਼ਮੂਨਾਂ ਦੀ ਐਮ ਏ ਸੀ। ਲੇਖਕ ਵੀ ਨਹੀਂ ਲਿਖਿਆ ਸੀ, ਹਾਲਾਂਕਿ ਸੋਹਣਾ ਲੱਗਣਾ ਸੀ। ਇਹ ਸਭ ਹਲਕੀਆਂ ਗੱਲਾਂ ਸਨ ਜੋ ਫ਼ਰਕ ਨਹੀਂ ਸਨ ਪਾਉਂਦੀਆਂ ਕੁਝ। ਨੇਮ ਪਲੇਟ ਵੀ ਇਵੇਂ ਹੀ ਇੱਕ ਉਹਨੇ ਟੰਗ ਦਿੱਤੀ ਸੀ, ਨਹੀਂ ਤਾਂ ਲੋੜ ਹੀ ਨਹੀਂ ਸੀ। ਉਂਜ ਹੀ ਬਹੁਤ ਪ੍ਰਸਿੱਧ ਸੀ ਉਹ। ਸਭ ਨੂੰ ਉਸਦਾ ਪਤਾ ਸੀ ਕਿ ਉਹ ਕਿਸ ਥਾਂ ਰਹਿੰਦਾ ਸੀ। ਨੇਮ ਪਲੇਟ ਅੰਗਰੇਜ਼ੀ ਵਿੱਚ ਸੀ। ਅੱਖਰ ਸਾਰੇ ਛੋਟੇ ਸਨ। ਟੇਢੇ ਰੁੱਖ ਦੀ ਪੈਂਤੀ ਸੀ। ਅੰਮ੍ਰਿਤ ਦਾ ਏ ਵੀ ਛੋਟੇ ਅੱਖਰ ਵਿੱਚ ਹੀ ਲਿਖਿਆ ਹੋਇਆ ਸੀ, ਨਹੀਂ ਤਾਂ ਜਿਵੇਂ ਹੁੰਦਾ ਹੀ ਹੈ, ਪਹਿਲਾ ਅੱਖਰ ਏ ਅਵੱਸ਼ ਹੀ ਵੱਡਾ ਹੋਣਾ ਚਾਹੀਦਾ ਸੀ। ਸ਼ਾਇਦ ਇਹ ਨਵਾਂ ਤਰੀਕਾ ਸੀ ਜਾਂ ਵੱਖਰਾਪਣ ਸੀ ਅੰਮ੍ਰਿਤ ਦਾ। ਇਸ ਵਿੱਚ ਸਹਿਜ ਸੁਭਾਵਿਕਤਾ ਤੇ ਬੇਪਰਵਾਹੀ ਦਿਸਦੀ ਸੀ। ਨਿਰਮਾਣਤਾ ਵੀ ਕੁਝ ਨਾ ਕੁਝ। ਆਪਣੇ ਆਪ ਨੂੰ ਛੋਟਾ ਦੱਸਣਾ। ਖ਼ੈਰ, ਇਹ ਸੋਹਣਾ ਲੱਗਦਾ ਸੀ। ਇਸ ਵਿੱਚ ਸੁਹਜ ਸੁਆਦ ਸੀ। ਕਲਾਕਾਰ ਦਾ ਸੁੰਦਰ ਮਨ। ਸਕੂਟਰ ਵਿੱਚੋਂ ਉਤਰ ਕੇ ਮੈਂ ਸਿੰਧੀਆ ਹਾਊਸ ਦੇ ਪਿਛਲੇ ਪਾਸੇ ਹੌਲੀ-ਹੌਲੀ ਚੱਲਣ ਲੱਗਾ। ਚਾਅ ਦੀ ਕਿਰਨ ਦਾ ਨਿੱਕਾ ਟੋਟਾ ਮੇਰੇ ਦਿਲ ਵਿੱਚ ਰੌਸ਼ਨ ਸੀ, ਜੋ ਪਲ ਦੀ ਪਲ ਲਈ ਲਿਸ਼ਕ ਮਾਰ ਕੇ ਫੇਰ ਮੱਧਮ ਹੋ ਜਾਂਦਾ ਤੇ ਆਖ਼ਿਰ ਬੁਝਣਾ ਚਾਹੁੰਦਾ ਸੀ। ਮੈਂ ਆਪਣੀ ਪੂਰੀ ਤਾਕਤ ਨਾਲ ਇਸ ਕਿਰਨ ਨੂੰ ਫੜਨਾ ਤੇ ਮੁੜ ਛੱਡਣਾ ਨਹੀਂ ਚਾਹੁੰਦਾ ਸਾਂ, ਪਰ ਕਿਰਨ ਦੇ ਸਦਾ ਰਹਿ ਸਕਣ ਦਾ ਸਵਾਲ ਹੀ ਪੈਦਾ ਨਹੀਂ ਹੁੰਦਾ ਸੀ।
ਇਹ ਇੱਕ ਵਕਤੀ ਚੀਜ਼ ਸੀ ਜੋ ਪਲ ਦੀ ਪਲ ਲਈ ਭੁੱਲ-ਭੁਲੇਖੇ ਮੇਰੇ ਵਿੱਚ ਆ ਗਈ ਸੀ। ਸਗੋਂ ਸੱਚ ਤਾਂ ਇਹ ਸੀ ਕਿ ਚਾਨਣ ਨੇ ਹੋਰ ਵੀ ਘਣੇ ਹਨੇਰੇ ਵਿੱਚ ਵੱਟ ਜਾਣਾ ਸੀ ਤੇ ਇਸ ਹਨੇਰੇ ਦੇ ਕਾਲੇ ਦਿਓਆਂ ਨੇ ਮੈਨੂੰ ਨੱਪ ਹੀ ਲੈਣਾ ਸੀ। ਮੈਂ ਪਲ ਦੀ ਪਲ ਲਈ ਆਈਆਂ ਕਿਰਨਾਂ ਪਹਿਲਾਂ ਦੇਖੀਆਂ ਹੋਈਆਂ ਸਨ। ਜਦੋਂ ਮਨਾਲੀ ਜਾਣ ਲਈ ਮੈਨੂੰ ਅੰਮ੍ਰਿਤ ਦੀ ਚਿੱਠੀ ਆਈ ਸੀ, ਉਸ ਸਮੇਂ ਵੀ ਮੇਰੇ ਮਨ ਵਿੱਚ ਅਜਿਹੀ ਕਿਰਨ ਦੀ ਇੱਕ ਚਮਕ ਸੀ। ਫੇਰ ਮਨਾਲੀ ਪੁੱਜਣ ਮਗਰੋਂ ਜਦ ਮੈਂ ਕੁਲੀ ਦੇ ਪਿੱਛੇ-ਪਿੱਛੇ ਅੰਮ੍ਰਿਤ ਦੀ ਰਿਹਾਇਸ਼ਗਾਹ ਵੱਲ ਹੌਲੀ-ਹੌਲੀ ਜਾ ਰਿਹਾ ਸਾਂ, ਉੱਪਰ ਟੂਰਿਸਟ ਹੱਟ ਵੱਲ, ਉਦੋਂ ਵੀ ਇੱਕ ਕਿਰਨ ਮੇਰੇ ਮਨ ਵਿੱਚ ਚਮਕ ਪਈ ਸੀ ਤੇ ਸਗੋਂ ਬਹੁਤ ਹੀ ਚਮਕੀ ਸੀ। ਪਰ ਉਸ ਤੋਂ ਬਾਅਦ ਮਨਾਲੀ ਵਿੱਚ ਜੋ ਮੇਰੀ ਹਾਲਤ ਰਹੀ ਸੀ, ਉਹ ਮੈਂ ਦੱਸ ਹੀ ਚੁੱਕਾ ਹਾਂ। ਹਾਲਤ ਸੀ ਕੋਈ ਮੇਰੀ ਉਹ। ਹੌਲੀ-ਹੌਲੀ ਤੁਰਦਾ ਮੈਂ ਅੰਮ੍ਰਿਤ ਦੇ ਘਰ ਦੇ ਨੇੜੇ ਪੁੱਜ ਗਿਆ। ਪਲ ਦੀ ਪਲ ਲਈ ਕਿਰਨ ਦਾ ਟੋਟਾ ਰੌਸ਼ਨ ਹੋ ਕੇ ਚਮਕਣ ਲੱਗਾ। ਅੰਮ੍ਰਿਤ ਦੇ ਘਰ ਦਾ ਪੀਲਾ ਦਰਵਾਜ਼ਾ ਅੱਗੋਂ ਲੰਘਦੀ ਸੜਕ ਤੇ ਉਸ ਤੋਂ ਅੱਗੇ ਬਣੇ ਪਾਰਕ ਵੱਲ ਚੁੱਪ-ਚਾਪ ਤੱਕ ਰਿਹਾ ਸੀ, ਜੋ ਤਾਰਾਂ ਜਾਂ ਘਟੀਆ ਕਿਸਮ ਦੀਆਂ ਵਾੜਾਂ ਨਾਲ ਵਲਿਆ ਹੋਇਆ ਸੀ। ਪਾਰਕ ਸੋਹਣਾ ਨਹੀਂ ਸੀ, ਘਟੀਆ ਅਤੇ ਗੰਦਾ ਸੀ, ਜੋ ਕੋਠੀਆਂ ਵਿਚਲੇ ਨੌਕਰਾਂ ਜਾਂ ਕੁਲੀਆਂ ਦੇ ਕੰਮ ਆਉਂਦਾ ਸੀ। ਕਿਧਰੇ ਕਾਫ਼ੀ ਸੰਘਣੀਆਂ ਤੇ ਗੂੜ੍ਹੀਆਂ ਘਾਹ ਦੀਆਂ ਤਲੀਆਂ ਸਨ ਤੇ ਕਿਧਰੇ ਬਿਲਕੁਲ ਕੱਲਰੀਆਂ। ਮੈਲੇ-ਕੁਚੈਲੇ ਕੁਲੀ ਮਜ਼ਦੂਰ ਇਸ ਵਿੱਚ ਆ ਕੇ ਬਹਿੰਦੇ ਸਨ ਜਾਂ ਉਹਨਾਂ ਦੇ ਨੰਗ-ਮੁਨੰਗੇ ਬੱਚੇ ਇਸ ਵਿੱਚ ਖੇਡਦੇ ਰਹਿੰਦੇ ਸਨ। ਅੰਮ੍ਰਿਤ ਕਦੇ ਵੀ ਇਸ ਪਾਰਕ ਵਿੱਚ ਉੱਕਾ ਬਹਿੰਦਾ ਨਹੀਂ ਸੀ। ਉਹ ਇਸ ਨੂੰ ਘਟੀਆ ਗਿਣਦਾ ਸੀ। ਇਸ ਪਾਰਕ ਦੇ ਇੱਕ ਸਿਰੇ ਕੁਝ ਸਾਂਝੀਆਂ ਟੱਟੀਆਂ ਬਣੀਆਂ ਹੋਈਆਂ ਸਨ ਤੇ ਸਾਂਝੇ ਗੁਸਲਖ਼ਾਨੇ, ਜੋ ਬਹੁਤ ਹੀ ਗੰਦੇ ਰਹਿੰਦੇ ਸਨ। ਉਹਨਾਂ ਦੇ ਨਾਲ ਹੀ ਕੂੜੇ ਦੇ ਕੁਝ ਢੋਲ ਵੀ ਪਏ ਹੁੰਦੇ ਸਨ, ਮਿਊਂਸੀਪਲ ਕਾਰਪੋਰੇਸ਼ਨ ਦੇ। ਅਸਲ ਵਿੱਚ ਇਹ ਆਲਾ-ਦੁਆਲਾ ਉੱਚੀਆਂ-ਉੱਚੀਆਂ ਬਿਲਡਿੰਗਾਂ ਅਤੇ ਫਲੈਟਾਂ ਦਾ ਪਿਛਵਾੜਾ ਸੀ, ਜਿੱਥੇ ਵਰਕਸ਼ਾਪਾਂ ਸਨ ਤੇ ਕੁਲੀ-ਕਬਾੜੀ ਰਹਿੰਦੇ ਸਨ। ਚਾਰ-ਚੁਫੇਰੇ ਨਵੀਂ ਦਿੱਲੀ ਦੀਆਂ ਚਿੱਟੀਆਂ-ਚਿੱਟੀਆਂ ਬਿਲਡਿੰਗਾਂ ਤੇ ਕਾਲੇ-ਕਾਲੇ ਪਾਈਪ ਦਿਸਦੇ। ਹੌਲੀ-ਹੌਲੀ ਧੜਕਦਾ ਤੇ ਨਿੰਮ੍ਹਾ-ਨਿੰਮ੍ਹਾ ਜਗਦਾ-ਬੁਝਦਾ ਅਗਲੇ ਪਲ ਮੈਂ ਅੰਮ੍ਰਿਤ ਦੇ ਦਰਵਾਜ਼ੇ ਅੱਗੇ ਖੜ੍ਹਾ ਸਾਂ। ਕਾਲ ਬੈੱਲ ਤੇ ਨੇਮ ਪਲੇਟ ਮੈਂ ਪਹਿਲੀ ਵਾਰ ਹੀ ਤੱਕੀਆਂ ਸਨ। ਇਹਨਾਂ ਦੇ ਲੱਗਣ ਮਗਰੋਂ ਮੈਂ ਪਹਿਲੀ ਵਾਰ ਹੀ ਆਇਆ ਸਾਂ। ਝੁਕਦੇ ਜਿਹੇ ਦਿਲ ਨਾਲ ਮੈਂ ਕਾਲ ਬੈੱਲ ਦਾ ਬਟਨ ਦਬਾਇਆ ਤੇ ਇੱਕ ਅਨੋਖੀ ਧੜਕਣ ਨਾਲ ਮੈਂ ਸਾਰੇ ਦਾ ਸਾਰਾ ਧੜਕਣ ਲੱਗਾ। ਸ਼ਰਮ ਜਿਹੀ ਵੀ ਆਉਂਦੀ ਸੀ। ਕਾਲ ਬੈੱਲ ਦੀ ਘੰਟੀ ਆਰੇ ਦੇ ਦੰਦਿਆਂ ਵਾਂਗੂੰ ਵੱਜੇਗੀ ਤੇ ਸਿਰ ਨੂੰ ਚੀਰਦੀ ਜਾਵੇਗੀ। ਭਾਵੇਂ ਘੰਟੀ ਮਾਰਨ ਵਾਲੇ ਨੂੰ ਦੇਖ ਕੇ ਖੁਸ਼ੀ ਵੀ ਹੁੰਦੀ ਹੈ ਕਦੇ, ਜਦੋਂ ਉਹ ਸਾਹਮਣੇ ਦਿਸਦਾ ਹੈ, ਪਰ ਇੱਕ ਵਾਰ ਤਾਂ ਆਰੇ ਦੇ ਦੰਦੇ ਕੰਨਾਂ ਨੂੰ ਪਾੜ ਹੀ ਜਾਂਦੇ ਹਨ ਤੇ ਬੁਰਾ ਹਾਲ ਕਰ ਦਿੰਦੇ ਹਨ। ਪਰ ਮੈਂ ਦੇਖਿਆ, ਅੰਮ੍ਰਿਤ ਦੀ ਘੰਟੀ ਆਰੇ ਦੇ ਦੰਦੇ ਨਹੀਂ ਸੀ, ਸਗੋਂ ਬੜੀ ਹੀ ਧੀਮੀ ਤੇ ਸਹਿਣਯੋਗ ਆਵਾਜ਼ ਸੀ। ਇੱਥੋਂ ਤੱਕ ਕਿ ਮੈਨੂੰ ਉਸਦਾ ਪਤਾ ਵੀ ਨਹੀਂ ਲੱਗ ਸਕਿਆ ਸੀ, ਹਾਲਾਂਕਿ ਦੂਰ ਨਹੀਂ ਸੀ। ਜਿੱਥੇ ਮੈਂ ਖਲੋਤਾ ਸਾਂ, ਉੱਥੋਂ ਕੁਝ ਹੀ ਫ਼ਾਸਲੇ ਉੱਤੇ, ਕੁਝ ਹੀ ਗਜ਼ਾਂ ਦੇ ਫ਼ਾਸਲੇ ਉੱਤੇ ਅੰਦਰ ਘੰਟੀ ਲੱਗੀ ਸੀ। ਮੈਂ ਬਾਹਰ ਅੰਮ੍ਰਿਤ ਦੇ ਘਰ ਦੇ ਬੂਹੇ ਦੀ ਚੌਂਕੜੀ ਉੱਤੇ ਖੜ੍ਹਾ ਸਾਂ ਤੇ ਘੰਟੀ ਅੰਦਰ ਵਰਾਂਡੇ ਵਿੱਚ ਰਸੋਈ ਦੇ ਮੱਥੇ ਉੱਤੇ ਸੀ, ਯਾਨੀ ਮੈਥੋਂ ਪੰਜ-ਸੱਤ ਕੁ ਗਜ਼ ਦੇ ਫ਼ਾਸਲੇ ਉੱਤੇ ਹੀ ਸੀ। ਧੰਨਵਾਦ।